ਕੁਝ ਦਿਨ ਪਹਿਲਾਂ ਸ਼੍ਰੀ Akal Takht ਸਾਹਿਬ ਤੋਂ Akali Dal ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ tankhaiya ਕਰਾਰ ਦਿੱਤਾ ਗਿਆ ਸੀ ਅਤੇ ਤਨਖਾਹ ਵਜੋਂ ਉਸ ਨੂੰ ਗੁਰੂ ਘਰ ਦੀਆਂ ਟਾਇਲਟਾਂ ਸਾਫ਼ ਕਰਨ ਅਤੇ ਲੰਗਰ ਹਾਲ ਵਿੱਚ ਬਰਤਨ ਸਾਫ਼ ਕਰਨ ਅਤੇ ਕੀਰਤਨ ਸੁਣਨ ਦੀ ਸੇਵਾ ਲਗਾਈ ਗਈ ਸੀ। ਪਰ ਉਸ ਦੀ ਲੱਤ ਵਿੱਚ ਫ੍ਰੈਕਚਰ ਆਉਣ ਕਾਰਨ ਉਸ ਦੀ ਇਹ ਸੇਵਾ ਬਦਲ ਕੇ ਦਰਬਾਰ ਸਾਹਿਬ ਅੱਗੇ ਸਿਪਾਹੀ ਬਣ ਕੇ ਖੜਨ ਦੀ ਸੇਵਾ ਲਗਾਈ ਗਈ ਸੀ। ਆਮ ਭਾਸ਼ਾ ਵਿੱਚ ਤਨਖਾਹ ਦਾ ਮਤਲਬ ਹੁੰਦਾ ਹੈ ਕਿ ਮਹੀਨੇ ਭਰ ਕੰਮ ਕਰਨ ਦੇ ਬਦਲੇ ਦਿੱਤੀ ਜਾਣ ਵਾਲੀ ਰਕਮ, ਪਰ ਗੁਰਮਤਿ ਰਵਾਇਤਾਂ ਮੁਤਾਬਿਕ tankhaiya ਕਰਾਰ ਦਿੱਤੇ ਜਾਣਾ ਸਿੱਖ ਪੰਥ ਵੱਲੋਂ ਲਗਾਈ ਜਾਣ ਵਾਲੀ ਧਾਰਮਿਕ ਸਜ਼ਾ ਹੈ ਤੇ ਕਿਸੇ ਨੂੰ tankhaiya ਕਰਾਰ ਦਿੱਤੇ ਜਾਣਾ ਪੰਥ ਵਿੱਚ ਹੱਦੋਂ ਵੱਧ ਨਮੋਸ਼ੀ ਭਰਿਆ ਮੰਨਿਆ ਜਾਂਦਾ ਹੈ। ਪਰ ਫਿਰ ਵੀ ਜੇਕਰ ਆਪਾਂ ਇਤਿਹਾਸ ਨੂੰ ਦੇਖੀਏ ਤਾਂ ਸ਼ੇਰੇ ਪੰਜਾਬ Maharaja Ranjit Singh ਤੋਂ ਲੈ ਕੇ 18ਵੀਂ ਸਦੀ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਭਾਈ ਸੁਬੇਗ ਸਿੰਘ ਜੀ ਤੇ ਇੱਥੋਂ ਤੱਕ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਪੰਥ ਵੱਲੋਂ tankhaiya ਕਰਾਰ ਦਿੱਤਾ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਗੁਰੂ ਪਰਿਵਾਰ ਦੇ ਕੁਝ ਮੈਂਬਰ ਤੇ ਕਈ ਤਾਂ ਪੂਰੀ ਦੀਆਂ ਪੂਰੀਆਂ ਸੰਪਰਦਾਵਾਂ ਨੂੰ ਵੀ tankhaiya ਕਰਾਰ ਦੇ ਕੇ ਪੰਥ ਵਿੱਚੋਂ ਹਮੇਸ਼ਾ ਲਈ ਛੇਕਿਆ ਜਾ ਚੁੱਕਿਆ ਹੈ। ਪਰ ਆਖਰ tankhaiya ਕਰਾਰ ਦਿੱਤੇ ਜਾਣ ਦਾ ਪੂਰਾ ਇਤਿਹਾਸ ਕੀ ਹੈ ਤੇ ਕੌਮ ਵੱਲੋਂ ਕਦੋਂ, ਕਿਸ ਨੂੰ ਤੇ ਕਿਸ ਤਰ੍ਹਾਂ tankhaiya ਕਰਾਰ ਦਿੱਤਾ ਜਾਂਦਾ ਹੈ? ਤੇ ਇਸ ਤੋਂ ਵੀ ਵੱਡਾ ਸਵਾਲ ਕਿ ਜੇਕਰ ਸਿੱਖ ਮਰਿਆਦਾ 'ਚ tankhaiya ਕਰਾਰ ਦਿੱਤੇ ਜਾਣਾ ਇੰਨਾ ਹੀ ਨਮੋਸ਼ੀ ਭਰਿਆ ਮੰਨਿਆ ਜਾਂਦਾ ਹੈ, ਤਾਂ ਫਿਰ ਸ਼ੇਰੇ ਪੰਜਾਬ Maharaja Ranjit Singh ਤੇ ਜੱਸਾ ਸਿੰਘ ਰਾਮਗੜ੍ਹੀਆ ਵਰਗੇ ਕੌਮ ਦੇ ਹੀਰੇ, ਜਿਨ੍ਹਾਂ ਨੇ ਆਪਣੇ ਪੂਰੇ ਦਾ ਪੂਰਾ ਜੀਵਨ ਕੌਮ ਦੇ ਲੇਖੇ ਲਾ ਦਿੱਤਾ, ਆਖਰ ਉਹਨਾਂ ਨੂੰ ਇਹ ਸਜ਼ਾ ਕਿਉਂ ਦਿੱਤੀ ਗਈ? ਤੇ ਸਿੱਖ ਪੰਥ ਵਿੱਚ ਅਜਿਹਾ ਕੌਣ ਸੀ ਜਿਸ ਨੇ ਖੁਦ ਗੁਰੂ ਗੋਬਿੰਦ ਸਿੰਘ ਜੀ ਨੂੰ ਸਜ਼ਾ ਸੁਣਾ ਦਿੱਤੀ? ਤੇ ਉਸ ਤੋਂ ਵੀ ਵੱਡਾ ਸਵਾਲ ਕਿ ਇੰਨਾ ਵੱਡਾ ਕਦਮ ਚੁੱਕਣ ਦੀ ਨੌਬਤ ਆਈ ਹੀ ਕਿਉਂ? ਇਹ ਸਭ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਤੇ ਹੁਣ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਇਸ ਚੈਨਲ Chamkaur Sahib ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇ ਇਤਿਹਾਸ ਵਿੱਚ ਦੇਖੀਏ ਤਾਂ ਪਤਾ ਲੱਗਦਾ ਹੈ ਕਿ ਸ਼੍ਰੀ Akal Takht ਸਾਹਿਬ ਦੇ ਹੁਕਮਨਾਮਿਆਂ ਵਿੱਚ ਅਨੇਕਾਂ ਵਾਰ ਇਸ ਸ਼ਬਦ ਦੀ ਵਰਤੋਂ ਕੀਤੀ ਜਾ ਚੁੱਕੀ ਹੈ। ਇੱਥੋਂ ਤੱਕ ਗੁਰੂ ਕਾਲ ਤੋਂ ਹੀ ਕਈ ਸਿੱਖਾਂ ਨੂੰ tankhaiya ਕਰਾਰ ਦਿੱਤੇ ਜਾਣ ਦਾ ਜ਼ਿਕਰ ਮਿਲਦਾ ਹੈ। ਪਰ ਇਹ ਸਜ਼ਾ ਲਾਈ ਕਿਸ ਨੂੰ ਜਾਂਦੀ ਹੈ? ਜਿਹੜਾ ਵੀ ਕੋਈ ਗੁਰਸਿੱਖ ਪੰਥ ਤੋਂ ਬੇਮੁਖ ਹੋ ਜਾਂਦਾ ਹੈ, ਕੋਈ ਵੀ ਪੰਥ ਘਾਤੀ ਜਾਂ ਪੰਥ ਨਾਲ ਟੱਕਰਾ ਲੈਣ ਦਾ ਕੰਮ ਕਰਦਾ ਹੈ, ਉਹ ਗੁਰੂ ਨਿੰਦਕ ਹੋ ਜਾਂਦਾ ਹੈ ਜਾਂ ਕਿਸੇ ਪੰਥਕ ਮਰਿਆਦਾ ਜਾਂ ਸਿਧਾਂਤਾਂ ਤੋਂ ਗਿਰ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜਾ ਪਖੰਡਵਾਦ ਕਰਦਾ ਹੈ, ਦਾੜ੍ਹੀ ਰੰਗਦਾ ਹੈ, ਬੇਅਮਰਤੀਆ ਹੈ, ਪੁੱਤ ਜਾਂ ਧੀ ਦਾ ਸਾਕ ਮੁੱਲ ਲੈਂਦਾ ਹੈ, ਇਹ ਸਾਰੇ ਗੁਰਸਿੱਖ ਪੰਥ ਵੱਲੋਂ tankhaiya ਕਰਾਰ ਦਿੱਤੇ ਜਾ ਸਕਦੇ ਹਨ। ਸੌਖੇ ਸ਼ਬਦਾਂ ਵਿੱਚ ਦੱਸ ਦਈਏ ਤਾਂ ਸਿੱਖ ਰਹਿਤ ਮਰਿਆਦਾ ਦੇ ਉਲਟ ਕੋਈ ਵੀ ਕੰਮ ਕਰਨ ਵਾਲਾ tankhaiya ਕਰਾਰ ਦਿੱਤਾ ਜਾ ਸਕਦਾ ਹੈ ਤੇ ਇਸ ਸਜ਼ਾ ਦੇ ਤਹਿਤ ਜਿਹੜਾ ਧਾਰਮਿਕ ਦੰਡ ਬਣਾਇਆ ਜਾਂਦਾ ਹੈ, ਕੌਮੀ ਭਾਸ਼ਾ ਵਿੱਚ ਉਸ ਨੂੰ ਤਨਖਾਹ ਕਿਹਾ ਜਾਂਦਾ ਹੈ। ਠੀਕ ਹੈ, ਇੱਥੋਂ ਤੱਕ ਤਾਂ ਸਮਝ ਆਉਂਦਾ ਹੈ, ਪਰ ਇਹ ਤਨਖਾਹ ਸ਼ਬਦ ਆਇਆ ਕਿੱਥੋਂ? ਇਸ ਦਾ ਪੰਥਕ ਸਰੋਤਾਂ ਵਿੱਚ ਜ਼ਿਕਰ ਮਿਲਦਾ ਹੈ ਕਿ ਪੁਰਾਣੇ ਸਮੇਂ ਵਿੱਚ ਮੁਗਲ ਸਲਤਨਤ ਦੇ ਨਾਲ ਚੱਲੇ ਆ ਰਹੇ ਲੰਬੇ ਸੰਘਰਸ਼ ਦੇ ਦੌਰਾਨ ਥੋੜਾ ਜਿਹਾ ਸਮਾਂ ਐਦਾਂ ਦਾ ਵੀ ਆਇਆ ਜਦੋਂ ਹਕੂਮਤ ਨੇ ਨਰਮਾਈ ਦਾ ਰੁਖ ਵਰਤ ਕੇ ਸਾਡੀ ਬਾਗੀਆਂ ਦੀ ਕੌਮ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਇਸ ਸਮੇਂ ਦੌਰਾਨ ਇਹੋ ਜਿਹੇ ਸਿੱਖ ਵੀ ਸਨ ਜੋ ਪੱਕੀ ਤਨਖਾਹ ਤੇ ਮੁਗਲ ਹਕੂਮਤ ਕੋਲ ਨੌਕਰੀ ਲੱਗ ਗਏ, ਪਰ ਘੋੜੇ ਦੀਆਂ ਕਾਠੀਆਂ ਤੇ ਜੀਵਨ ਗੁਜ਼ਾਰਨ ਵਾਲੇ ਜੁਝਾਰੂ ਸਿੰਘਾਂ ਨੇ ਆਪਣੇ ਕੌਮੀ ਭਰਾਵਾਂ ਦਾ ਇਹ ਕਦਮ ਨਿੰਦਾਯੋਗ ਜਾਣ ਕੇ ਉਹਨਾਂ ਨੂੰ tankhaiya ਕਹਿਣਾ ਸ਼ੁਰੂ ਕਰ ਦਿੱਤਾ ਤੇ ਇੱਥੋਂ ਹੀ ਕੌਮ ਤੋਂ ਆਕੀ ਹੋਏ ਸਿੱਖਾਂ ਦੀ ਗੱਲ tankhaiya ਦੇ ਨਾਮ ਤੇ ਪੱਕ ਗਈ। ਜਦੋਂ ਜ਼ਕਰੀਆ ਖਾਨ ਨੇ ਸਿੰਘਾਂ ਨੂੰ ਨਵਾਬੀ ਪੇਸ਼ ਕੀਤੀ ਤਾਂ ਕਾਗਜ਼ ਤੇ ਖਿਲਤ ਦੀ ਥਾਲੀ ਲੈ ਕੇ ਹਕੂਮਤ ਵੱਲੋਂ ਦਰਬਾਰ ਵਿੱਚ ਹਾਜ਼ਰ ਹੋਏ ਸਨ ਭਾਈ ਸੁਬੇਗ ਸਿੰਘ ਜੀ, ਜੋ ਕਿ ਖੁਦ ਲਾਹੌਰ ਦੇ ਦਰਬਾਰ ਵਿੱਚ ਨੌਕਰੀ ਕਰਦੇ ਸਨ। ਇਸੇ ਕਰਕੇ ਉਹਨਾਂ ਨਾਲ ਕੋਈ ਵੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਭਾਈ ਸੁਬੇਗ ਸਿੰਘ ਜੀ ਨੂੰ ਤਨਖਾਹ ਲਾਈ ਗਈ ਸੀ, ਜੋ ਕਿ ਉਹਨਾਂ ਨੇ ਹੱਥ ਜੋੜ ਕੇ ਸਿਰ ਮੱਥੇ ਪ੍ਰਵਾਨ ਕੀਤੀ। ਚਲੋ ਤਨਖਾਹ ਸ਼ਬਦ ਦਾ ਮਤਲਬ ਤਾਂ ਆਪਾਂ ਜਾਣ ਗਏ, ਪਰ ਇੱਥੋਂ ਹੀ ਪਤਾ ਚੱਲਦਾ ਹੈ ਕਿ ਆਪਾਂ ਅਤੇ ਆਪਣੇ ਬੱਚੇ ਸਿੱਖ ਰਵਾਇਤਾਂ ਅਤੇ ਮਰਿਆਦਾ ਬਾਰੇ ਕਿੰਨਾ ਕੁ ਜਾਣਦੇ ਹਨ। ਜਿਹੜੀ ਛੋਟੀ ਜਿਹੀ ਉਮਰ ਵਿੱਚ ਛੋਟੇ ਸਾਹਿਬਜ਼ਾਦੇ ਅੰਮ੍ਰਿਤ ਛਕ ਕੇ ਸ਼ਹੀਦੀ ਪਾ ਗਏ, ਸਾਡੇ ਬੱਚਿਆਂ ਨੂੰ ਉਸ ਉਮਰ ਵਿੱਚ ਅੰਮ੍ਰਿਤ ਦਾ ਮਤਲਬ ਤੱਕ ਨਹੀਂ ਪਤਾ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਅਸੀਂ ਪੰਥ ਦੀ ਨਵੀਂ ਪੀੜ੍ਹੀ ਨੂੰ ਧਰਮ ਨਾਲ ਜੋੜਨ ਲਈ ਇਸ ਚੈਨਲ ਤੇ ਸਿੱਖ ਧਰਮ ਨਾਲ ਸੰਬੰਧਿਤ ਵੀਡੀਓ ਪਾਉਂਦੇ ਹਾਂ ਤੇ ਤੁਸੀਂ ਆਪਣੇ ਬੱਚਿਆਂ ਨੂੰ ਅਜਿਹੀ ਵੀਡੀਓ ਜ਼ਰੂਰ ਦਿਖਾਇਆ ਕਰੋ ਤਾਂ ਜੋ ਉਹਨਾਂ ਨੂੰ ਆਪਣੇ ਵਡਮੁੱਲੇ ਇਤਿਹਾਸ ਬਾਰੇ ਪਤਾ ਲੱਗੇ। ਚਲੋ ਹੁਣ ਵਿਸ਼ੇ ਤੇ ਦੁਬਾਰਾ ਆਉਂਦੇ ਹਾਂ। ਕਿਸੇ ਵੀ ਗੁਰਸਿੱਖ ਨੂੰ tankhaiya ਕਰਾਰ ਦਿੱਤੇ ਜਾਣ ਦਾ ਸਭ ਤੋਂ ਪਹਿਲਾ ਜ਼ਿਕਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕਾਲ ਵਿੱਚ ਮਿਲਦਾ ਹੈ, ਜਦੋਂ ਦਰਬਾਰੀ ਰਾਗੀ ਭਾਈ ਸੰਤਾ ਜੀ ਤੇ ਭਾਈ ਬਲਵੰਡ ਜੀ ਕਿਸੇ ਕਾਰਨ ਗੁਰੂ ਤੋਂ ਆਕੀ ਹੋ ਗਏ ਤਾਂ ਗੁਰੂ ਸਾਹਿਬ ਨੇ ਵੀ ਉਪਦੇਸ਼ ਦਿੱਤਾ ਕਿ ਕੋਈ ਵੀ ਸਿੱਖ ਇਹਨਾਂ ਨਾਲ ਮਿਲਵਰਤਨ ਨਾ ਰੱਖੇ। ਇਹਨਾਂ ਦੋਵੇਂ ਸਿੱਖਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ ਤੇ ਕਾਫੀ ਸਮਾਂ ਏਦਾਂ ਹੀ ਚੱਲਦਾ ਰਿਹਾ ਤੇ ਫਿਰ ਆਖਿਰਕਾਰ ਭਾਈ ਲੱਥਾ ਜੀ ਨੇ ਵਿੱਚ ਪੈ ਕੇ ਦੋਵਾਂ ਸਿੰਘਾਂ ਨੂੰ ਗੁਰੂ ਸਾਹਿਬ ਤੋਂ ਮਾਫੀ ਦਵਾਈ ਤੇ ਫਿਰ ਗੁਰੂ ਸਾਹਿਬ ਨੇ ਵੀ ਦੋਵਾਂ ਦੀਆਂ ਭੁੱਲਾਂ ਬਖਸ਼ਾ ਕੇ ਉਹਨਾਂ ਦੋਵਾਂ ਦੀ ਰਚਨਾ ਜੁਗੋ ਜੁਗੋ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਕਰਕੇ ਇਹਨਾਂ ਨੂੰ ਸਦਾ ਦੇ ਲਈ ਪੰਥ ਵਿੱਚ ਸਤਿਕਾਰ ਦਾ ਹੱਕਦਾਰ ਬਣਾ ਦਿੱਤਾ। ਜੇ ਕੋਈ ਗੁਰਸਿੱਖ ਕਿਸੇ ਤਰ੍ਹਾਂ ਦੀ ਕੋਈ ਭੁੱਲ ਕਰਦਾ ਹੈ ਤਾਂ ਉਹ ਇਸ ਦੀ ਸਜ਼ਾ ਭੁਗਤ ਕੇ ਫਿਰ ਤੋਂ ਪੰਥ ਵਿੱਚ ਸ਼ਾਮਿਲ ਹੋ ਸਕਦਾ ਹੈ। ਧਰਮ ਦੰਡ ਲਗਾਉਣ ਦੀ ਇਸ ਵਿਧੀ ਨੂੰ ਤਨਖਾਹ ਲਗਾਉਣੀ ਕਿਹਾ ਜਾਂਦਾ ਹੈ ਤੇ ਇਸ ਦੇ ਲਈ tankhaiya sikh ਨੇੜੇ ਦੇ ਕਿਸੇ ਵੀ ਗੁਰੂ ਘਰ ਵਿੱਚ ਹਾਜ਼ਰ ਹੋ ਕੇ ਸੰਗਤ ਦੇ ਸਾਹਮਣੇ ਹੱਥ ਜੋੜ ਕੇ ਖੜਾ ਹੋ ਕੇ ਆਪਣੀ ਗਲਤੀ ਲਈ ਮਾਫੀ ਮੰਗੇ ਤੇ ਫਿਰ ਸੰਗਤ ਵਿੱਚੋਂ ਪੰਜ ਪਿਆਰੇ ਚੁਣੇ ਜਾਂਦੇ ਹਨ ਜੋ tankhaiye sikh ਦੀ ਭੁੱਲ ਨੂੰ ਵਿਚਾਰ ਕਰਕੇ ਉਸ ਨੂੰ ਤਨਖਾਹ ਲਾਉਂਦੇ ਹਨ ਤੇ ਉਹ ਪੰਜ ਸਿੰਘ ਕਿਸੇ ਤਰ੍ਹਾਂ ਦਾ ਕੋਈ ਵੀ ਭੇਦਭਾਵ ਨਹੀਂ ਕਰਦੇ, ਚਾਹੇ ਉਹ ਸਜ਼ਾ ਕਿਸੇ ਰਾਜੇ ਨੂੰ ਲਾਉਣੀ ਹੋਵੇ ਜਾਂ ਕਿਸੇ ਆਮ ਸਿੰਘ ਨੂੰ, ਉਹਨਾਂ ਦੀ ਭੁੱਲ ਮੁਤਾਬਕ ਸਜ਼ਾ ਬਰਾਬਰ ਲਗਾਈ ਜਾਂਦੀ ਹੈ। ਤੇ ਜੇ ਮੰਨ ਲਓ ਕੋਈ ਇਦਾਂ ਦਾ ਗੁਰਸਿੱਖ ਹੈ ਜਿਸ ਦੇ ਵੱਲੋਂ ਕੀਤੀ ਭੁੱਲ ਦਾ ਅਸਰ ਸਮੁੱਚੇ ਪੰਥ ਤੇ ਪੈ ਰਿਹਾ ਹੈ ਤੇ ਉਹ ਸੰਗਤ ਦੇ ਮੂਹਰੇ ਹਾਜ਼ਰ ਹੋ ਕੇ ਮਾਫੀ ਨਾ ਮੰਗੇ, ਤਾਂ ਉਸ ਨੂੰ ਪੰਥ ਵਿਧਾਨ ਮੁਤਾਬਿਕ ਕਿਸੇ ਵੀ ਤਖਤ ਤੋਂ, ਖਾਸ ਕਰ ਸ਼੍ਰੀ Akal Takht ਸਾਹਿਬ ਤੋਂ tankhaiya ਕਰਾਰ ਦਿੱਤਾ ਜਾਂਦਾ ਹੈ। ਤੇ tankhaiya ਕਰਾਰ ਦਿੱਤੇ ਜਾਣ ਤੋਂ ਬਾਅਦ ਵੀ ਜੇਕਰ ਉਹ ਸ਼ਖਸ ਆਪਣੇ ਆਪ ਨੂੰ Akal Takht ਸਾਹਿਬ ਦੇ ਪੰਜ ਪਿਆਰਿਆਂ ਦੇ ਮੂਹਰੇ ਹਾਜ਼ਰ ਨਹੀਂ ਕਰਦਾ, ਤਾਂ ਪੰਥ ਦੇ ਪ੍ਰਤੀਨਿਧ ਹੋਣ ਦੇ ਹੱਕ ਨਾਲ ਪੰਜ ਪਿਆਰੇ ਉਸ ਸ਼ਖਸ ਨੂੰ ਪੰਥ ਵਿੱਚੋਂ ਖਾਰਜ ਵੀ ਕਰ ਸਕਦੇ ਹਨ। ਇਤਿਹਾਸ ਵੱਲ ਦੇਖੀਏ ਤਾਂ ਮੀਣੇ, ਮਸੰਦ, ਧੀਰਮਲੀਏ, ਰਾਮਰਈਏ ਇਹ ਸਭ ਸਮੁੱਚੇ ਰੂਪ ਵਿੱਚ ਪੰਥ ਵਿੱਚੋਂ ਖਾਰਜ ਕੀਤੇ ਜਾ ਚੁੱਕੇ ਹਨ। ਤੇ 1978 ਵਿੱਚ ਵਾਪਰੇ ਨਿਰੰਕਾਰੀ ਕਾਂਡ ਤੋਂ ਬਾਅਦ ਸ਼੍ਰੀ Akal Takht ਸਾਹਿਬ ਵੱਲੋਂ ਜਾਰੀ ਹੁਕਮਨਾਮੇ ਅਨੁਸਾਰ ਨਿਰੰਕਾਰੀਆਂ ਨੂੰ ਵੀ ਇਸ ਲਿਸਟ ਵਿੱਚ ਸ਼ਾਮਿਲ ਕੀਤਾ ਜਾ ਚੁੱਕਿਆ ਹੈ। ਇਸੇ ਤਰ੍ਹਾਂ ਹੀ ਜਦੋਂ 18ਵੀਂ ਸਦੀ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਤੇ ਆਪਣੀ ਧੀ ਨੂੰ ਕਤਲ ਕਰਨ ਦਾ ਸੰਗੀਨ ਆਰੋਪ ਲੱਗਿਆ, ਤਾਂ ਉਹਨਾਂ ਨੂੰ ਵੀ tankhaiya ਕਰਾਰ ਦਿੱਤਾ ਗਿਆ ਸੀ। ਇਸੇ ਤਰ੍ਹਾਂ ਹੀ ਇੱਕ ਵਾਰ ਜਦੋਂ ਸ਼ੇਰੇ ਪੰਜਾਬ Maharaja Ranjit Singh ਜੀ ਨਚਾਰ ਮੋਰਾਂ ਦੇ ਮੋਹ ਜਾਲ ਵਿੱਚ ਫਸ ਗਏ ਸਨ, ਤਾਂ ਉਸ ਸਮੇਂ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਸਨ ਬਾਬਾ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਨੇ ਸਲਤਨਤ ਦੇ ਮਹਾਰਾਜੇ ਨਾਲ ਵੀ ਭੋਰਾ ਵੀ ਨਰਮਾਈ ਨਹੀਂ ਵਰਤੀ ਤੇ Maharaja Ranjit Singh ਨੂੰ ਵੀ tankhaiya ਕਰਾਰ ਦਿੱਤਾ ਸੀ। ਇਕੱਲੇ ਵੱਡੇ ਵੱਡੇ ਜਰਨੈਲ ਤੇ ਮਹਾਰਾਜੇ ਨਹੀਂ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਸ ਲਿਸਟ ਵਿੱਚ ਸਰਬੰਸਦਾਨੀ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਵੀ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਗੁਰਸਿੱਖਾਂ ਨੂੰ ਬੁੱਤ ਪ੍ਰਸਤੀ, ਮੜੀਆਂ ਮਸਾਣ, ਸਮਾਧਾਂ ਅਤੇ ਕਬਰਾਂ ਨੂੰ ਪੂਜਣ ਤੋਂ ਸਖਤ ਮਨਾ ਕੀਤਾ ਹੈ। ਪਰ ਇੱਕ ਵਾਰ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਨਾਲ ਦਾਦੂ ਦੁਬਾਰੇ ਪਹੁੰਚੇ, ਤਾਂ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕਮਾਨ ਦੇ ਗੋਸ਼ੇ ਨਾਲ ਦਾਦੂ ਦੀ ਸਮਾਧ ਨੂੰ ਨਮਸਕਾਰ ਕੀਤਾ। ਪਰ ਖਾਲਸੇ ਦੇ ਘਰ ਵਿੱਚ ਸਭ ਬਰਾਬਰ ਹਨ। ਸਿੰਘਾਂ ਨੇ ਆਪਸ ਵਿੱਚ ਵਿਚਾਰ ਕਰਕੇ ਪੰਜ ਸਿੰਘਾਂ ਦੇ ਰੂਪ ਵਿੱਚ ਖੁਦ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਹੀ ਮੜੀ ਨੂੰ ਨਮਸਕਾਰ ਕਰਨ ਤੇ tankhaiya ਕਰਾਰ ਦੇ ਦਿੱਤਾ ਸੀ ਤੇ ਇਹ ਸਭ ਦੇਖ ਕੇ ਗੁਰੂ ਗੋਬਿੰਦ ਸਿੰਘ ਜੀ ਬਹੁਤ ਖੁਸ਼ ਹੋਏ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਇਆ ਕਿ ਇਹ ਕਰਮ ਅਸੀਂ ਖਾਲਸੇ ਦੀ ਪ੍ਰੀਖਿਆ ਲੈਣ ਲਈ ਕੀਤਾ ਸੀ ਤੇ ਆਪਣੇ ਸਿੰਘਾਂ ਨੂੰ ਪ੍ਰੀਖਿਆ ਵਿੱਚ ਖਰਾ ਉਤਰਦੇ ਦੇਖ ਕੇ ਗੁਰੂ ਗੋਬਿੰਦ ਸਿੰਘ ਜੀ ਬਹੁਤ ਖੁਸ਼ ਹੋਏ ਤੇ ਖੁਸ਼ੀ-ਖੁਸ਼ੀ ਆਪਣੀ ਤਨਖਾਹ ਭੁਗਤ ਕੇ ਸਿੰਘਾਂ ਨੂੰ ਇਸੇ ਤਰ੍ਹਾਂ ਆਪਣੇ ਧਰਮ ਵਿੱਚ ਪਰਪੱਕ ਰਹਿਣ ਲਈ ਵਰ ਦਿੱਤਾ। ਜੇਕਰ ਹੁਣ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ Akali Dal ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਤਾਂ ਤੁਸੀਂ ਜਾਣਦੇ ਹੀ ਹੋ। ਸੋ ਇਹ ਸੀ tankhaiya ਤੇ ਤਨਖਾਹ ਲਗਾਏ ਜਾਣ ਦਾ ਪੰਥਕ ਇਤਿਹਾਸ। ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।